Welcome to all ਆਪਣੇ channel Migrate Properties and Travel ਤੇ। ਜਿਵੇਂ ਕਿ ਆਪ ਸਭ ਨੂੰ ਪਤਾ, ਆਪਾਂ ਸਮੇਂ-ਸਮੇਂ ਤੇ ਪ੍ਰਾਪਰਟੀ ਦੇ ਰਿਗਾਰਡਿੰਗ ਜਿਹੜੀਆਂ ਨਵੀਆਂ ਅਪਡੇਟ ਆਉਂਦੀਆਂ ਹਨ, ਆਪਣੇ ਚੈਨਲ ਦੇ ਉੱਪਰ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੇ ਇਸੇ ਤਰ੍ਹਾਂ ਦੀ ਇੱਕ ਨਵੀਂ ਅਪਡੇਟ ਆਈ ਹੈ ਪੰਜਾਬ ਸਰਕਾਰ ਦੇ ਵੱਲੋਂ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਕੱਲ੍ਹ ਇੱਕ ਨੋਟੀਫਿਕੇਸ਼ਨ ਸਰਕੂਲੇਟ ਹੋਇਆ ਸੀ NOC ਦੇ ਸੰਬੰਧ ਦੇ ਵਿੱਚ, ਤੇ ਉਸ ਦੇ ਸੰਬੰਧ ਦੇ ਵਿੱਚ ਆਪਾਂ ਨੂੰ ਕਾਫੀ ਕਾਲਾਂ ਵਗੈਰਾ ਆਈਆਂ, ਮੈਸੇਜ ਵਗੈਰਾ ਆਏ। ਉਹ ਜਿਹੜਾ ਨੋਟੀਫਿਕੇਸ਼ਨ ਆ, ਜਿਹੜਾ ਉਹ NOC ਦੇ ਸੰਬੰਧ ਦੇ ਵਿੱਚ, ਉਹ ਕਿੰਨਾ ਪ੍ਰਾਪਰਟੀਆਂ ਦੇ ਉੱਪਰ ਲਾਗੂ ਹੁੰਦਾ ਹੈ, ਉਸ ਦੇ ਬਾਰੇ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਤੇ ਸਭ ਨੂੰ ਰਿਕੁਐਸਟ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਸਬਸਕ੍ਰਾਈਬ ਦੇ ਨਾਲ ਆਪਣੇ ਜੁਆਇਨ ਦੀ ਆਪਸ਼ਨ ਆ, ਉੱਥੇ ਜਾ ਕੇ ਤੁਸੀਂ ਆਪਣੀ ਸਪੋਰਟ ਵੀ ਕਰ ਸਕਦੇ ਹੋ। ਸੋ ਸਾਰਿਆਂ ਦਾ ਧੰਨਵਾਦ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਪਿੱਛੇ ਜਿਹੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੇ ਇੱਕ ਟਵੀਟ ਦੇ ਰਾਹੀਂ, ਜੋ ਕਿ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਸ ਟਵੀਟ ਦੇ ਰਾਹੀਂ ਇੱਕ ਐਲਾਨ ਕੀਤਾ ਸੀਗਾ ਵੀ ਜਿਹੜਾ ਹੁਣ ਕੋਈ ਵੀ ਪ੍ਰਾਪਰਟੀਆਂ ਨੇ ਪੰਜਾਬ ਦੇ ਵਿੱਚ, ਉਸ ਦੇ ਉੱਪਰ ਜਿਹੜੀ NOC ਦੀ ਸ਼ਰਤ ਆ, ਉਹ ਮੁਕੰਮਲ ਤੌਰ ਤੇ ਖਤਮ ਕਰ ਦਿੱਤੀ ਜਾਵੇਗੀ। ਕਿਸੇ ਵੀ ਤਰ੍ਹਾਂ ਦੀ ਤੁਸੀਂ ਆਪਣੀ ਪ੍ਰਾਪਰਟੀਆਂ, ਪਲਾਟ ਜਾਂ ਘਰ ਕੋਈ ਵੀ ਸੇਲ ਜਾਂ ਪਰਚੇਜ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ NOC ਦੀ ਹੁਣ ਜ਼ਰੂਰਤ ਨਹੀਂ ਹੋਵੇਗੀ। ਤੇ ਉਹ ਇਹ ਜੇ ਐਲਾਨ ਹੋਇਆ ਸੀ, ਤੇ ਉਸ ਦੇ ਉੱਪਰ ਆਪਾਂ ਫੁੱਲ ਵੀਡੀਓ ਵੀ ਬਣਾਈ ਸੀ ਤੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਫਿਰ ਕਾਫੀ ਜ਼ਿਆਦੀਆਂ ਕਾਲਾਂ ਆਈਆਂ ਵੀ ਉਸਦਾ ਨੋਟੀਫਿਕੇਸ਼ਨ ਕਦੋਂ ਜਾਰੀ ਹੋਵੇਗਾ। ਸੋ ਉਸੇ ਹੀ ਸੰਬੰਧ ਦੇ ਵਿੱਚ ਨਹੀਂ ਸੀਗਾ ਜਿਹੜਾ ਕੱਲ੍ਹ ਨੋਟੀਫਿਕੇਸ਼ਨ ਜਾਰੀ ਹੋਇਆ, ਪਰ ਇੱਕ ਨੋਟੀਫਿਕੇਸ਼ਨ ਕੱਲ੍ਹ ਜਾਰੀ ਹੋਇਆ NOC ਦੇ ਸੰਬੰਧ ਦੇ ਵਿੱਚ, ਤੇ ਕਾਫੀ ਲੋਕਾਂ ਨੂੰ ਕਨਫਿਊਜ਼ ਹੋ ਗਏ ਤੇ ਆਪਾਂ ਨੂੰ ਮੈਸੇਜ ਵਗੈਰਾ ਵੀ ਆਏ, ਕਾਲ ਵਗੈਰਾ ਵੀ ਆਈਆਂ ਵੀ ਜਿਹੜਾ ਨੋਟੀਫਿਕੇਸ਼ਨ ਹੈ NOC ਦਾ, ਵੀ ਇਹ ਉਹ ਲਾਗੂ ਹੋਇਆ ਜਿਹੜਾ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੇ ਟਵੀਟ ਦੇ ਰਾਹੀਂ ਐਲਾਨ ਕੀਤਾ ਸੀ। ਸੋ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਕੱਲ੍ਹ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਹੈ NOC ਦੇ ਸੰਬੰਧ ਦੇ ਵਿੱਚ, ਇਹ ਉਹ ਨੋਟੀਫਿਕੇਸ਼ਨ ਨਹੀਂ ਹੈ ਜਿਹੜਾ ਆਪ ਜਿਸ ਦੀ ਤੁਸੀਂ ਵੇਟ ਕਰ ਰਹੇ ਹੋ। ਇਹਦਾ ਨੋਟੀਫਿਕੇਸ਼ਨ ਜਿਹੜਾ ਹੈਗਾ ਆ, ਇਸ ਦੇ ਬਾਰੇ ਆਪਾਂ ਤੁਹਾਨੂੰ ਪਹਿਲਾਂ ਐਕਸਪਲੇਨ ਕਰ ਦਿੰਦੇ ਹਾਂ। ਇਹ ਨੋਟੀਫਿਕੇਸ਼ਨ ਜਿਹੜੀਆਂ ਪਿੰਡਾਂ ਦੇ ਵਿੱਚ ਜਗ੍ਹਾ ਹੁੰਦੀਆਂ ਹਨ, ਪ੍ਰਾਪਰਟੀਆਂ ਹੁੰਦੀਆਂ ਨੇ, ਜਿਹਨੂੰ ਆਪਾਂ ਆਬਾਦੀ ਦੇਹ ਵਾਲੀ ਜਗ੍ਹਾ ਕਹਿੰਦੇ ਹਾਂ ਜਾਂ ਰੂੜੀਆਂ ਵਾਲੀ ਜਗ੍ਹਾ ਆਪਾਂ ਕਹਿ ਸਕਦੇ ਹਾਂ, ਇਹ ਉਹਨਾਂ ਦੇ ਉੱਪਰ ਹੋਇਆ ਹੈ। ਕਿਉਂਕਿ ਕਈ ਸ਼ਿਕਾਇਤਾਂ ਸਰਕਾਰ ਕੋਲ ਪਹੁੰਚੀਆਂ ਸਨ ਵੀ ਜਿਹੜੇ ਰਜਿਸਟਰਾਰ, ਸਬ ਰਜਿਸਟਰਾਰ ਜਿਹੜੀ ਆਬਾਦੀ ਦੇਹ ਵਾਲੀ ਜਗ੍ਹਾ ਦੀ ਵੀ NOC ਲੋਕਾਂ ਕੋਲੋਂ ਮੰਗ ਰਹੇ ਹਨ। ਕੋਈ ਆਪਣਾ ਪਲਾਟ ਸੇਲ ਕਰਨਾ ਚਾਹੁੰਦਾ ਹੈ ਜਾਂ ਕੋਈ ਪਲਾਟ ਪਰਚੇਜ ਕਰਨਾ ਚਾਹੁੰਦਾ ਹੈ ਜਾਂ ਆਪਣਾ ਕੋਈ ਘਰ ਵੇਚਣਾ ਚਾਹੁੰਦਾ ਹੈ, ਖਰੀਦਣਾ ਚਾਹੁੰਦਾ ਹੈ, ਤਾਂ ਜਿਹੜੇ ਤਹਿਸੀਲਦਾਰ ਨੇ ਜਾਂ ਸਬ ਤਹਿਸੀਲਦਾਰ ਨੇ, ਉਹ ਉਹਨਾਂ ਤੋਂ ਆਬਾਦੀ ਦੇਹ ਵਾਲੀ ਜਗ੍ਹਾ ਦੀਆਂ ਵੀ NOC ਮੰਗ ਰਹੇ ਸੀਗੇ। ਤਾਂ ਉਸ ਸੰਬੰਧ ਦੇ ਵਿੱਚ ਕੱਲ੍ਹ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਆਬਾਦੀ ਦੇ ਜਗ੍ਹਾ ਵਾਸਤੇ, ਜਾਂ ਜਿਹਨੂੰ ਆਪਾਂ ਰੂੜੀਆਂ ਵਾਲੀ ਜਗ੍ਹਾ ਕਹਿ ਸਕਦੇ ਹਾਂ ਪਿੰਡਾਂ ਦੇ ਵਿੱਚ, ਵੀ ਹੁਣ ਤੁਹਾਨੂੰ ਉਹਨਾਂ ਦੇ ਉੱਪਰ NOC ਦੀ ਜ਼ਰੂਰਤ ਨਹੀਂ ਹੈ। ਜੇ ਤੁਸੀਂ ਪਿੰਡਾਂ ਦੇ ਵਿੱਚ ਆਬਾਦੀ ਦੇਹ ਵਾਲੀ ਕੋਈ ਵੀ ਜਗ੍ਹਾ ਜਾਂ ਕੋਈ ਪਲਾਟ ਜਾਂ ਕੋਈ ਘਰ ਖਰੀਦਣਾ ਜਾਂ ਵੇਚਣਾ ਚਾਹੁੰਦੇ ਹੋ, ਤਾਂ ਤੁਹਾਨੂੰ ਹੁਣ NOC ਦੀ ਜ਼ਰੂਰਤ ਨਹੀਂ ਹੈਗੀ। ਸੋ ਇਹ ਜਿਹੜਾ ਨੋਟੀਫਿਕੇਸ਼ਨ ਆ, ਇਹ ਆਬਾਦੀ ਦੇਹ ਵਾਲੀ ਜਗ੍ਹਾ ਵਾਸਤੇ ਸੀਗਾ। ਬਾਕੀ ਪ੍ਰਾਪਰਟੀਆਂ, ਪ੍ਰਾਪਰਟੀਆਂ ਲਈ ਨਹੀਂ ਸੀਗਾ, ਜਿਵੇਂ ਕਿ ਕਲੋਨੀਆਂ ਨੇ, ਸ਼ਹਿਰਾਂ ਦੇ ਵਿੱਚ ਪਲਾਟ ਨੇ ਜਾਂ ਘਰ ਨੇ, ਉਹਨਾਂ ਲਈ ਇਹ ਨੋਟੀਫਿਕੇਸ਼ਨ ਨਹੀਂ ਸੀ ਹੈਗਾ। ਸੋ ਆਪਾਂ ਨੂੰ ਕਾਫੀ ਕਾਲ ਵਗੈਰਾ ਆਈਆਂ ਸੀ, ਤਾਂ ਆਪਾਂ ਤਾਂ ਹੀ ਇਹ ਅੱਜ ਵੀਡੀਓ ਬਣਾ ਰਹੇ ਤੁਹਾਨੂੰ ਐਕਸਪਲੇਨ ਕਰ ਸਕੀਏ। ਉਹ ਜਿਹੜਾ ਟਵੀਟ ਸੀਗਾ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦਾ, ਉਹ ਦੂਸਰੀ ਪ੍ਰਾਪਰਟੀ ਦੇ ਉੱਪਰ ਸੀ, ਤੇ ਇਹ ਜਿਹੜੀ ਆਬਾਦੀ ਦੇਹ ਵਾਲੀ ਜਗ੍ਹਾ ਹੁੰਦੀ ਏ, ਇਹ Punjab Apartment Property and Regulation Act ਦੇ ਅਧੀਨ ਨਹੀਂ ਆਉਂਦੀ ਆਬਾਦੀ ਦੇਹ ਵਾਲੀ ਜਗ੍ਹਾ। ਸੋ ਜਿਹੜਾ ਇਹ ਨੋਟੀਫਿਕੇਸ਼ਨ ਆ, ਇਹ ਉਹਨਾਂ ਜਗ੍ਹਾ ਦੇ ਲਈ ਜਾਰੀ ਹੋਇਆ ਹੈ ਜਿਹੜਾ NOC ਖਤਮ ਹੋਈ ਹੈ, ਨਾ ਕਿ ਦੂਸਰੀਆਂ ਪ੍ਰਾਪਰਟੀਆਂ ਦੇ ਉੱਪਰ। ਸੋ ਉਸ ਦੀ ਆਪਾਂ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਹੜਾ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ ਸੀ, ਟਵੀਟ ਵੀ ਕੀਤਾ ਸੀਗਾ, ਜਿਸ ਦੀ ਆਪਾਂ ਵੀਡੀਓ ਵੀ ਬਣਾਈ ਸੀ, ਤੇ ਆਪਾਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਉਸ ਸੰਬੰਧ ਦੇ ਵਿੱਚ ਤੁਸੀਂ ਜਿਹੜਾ NOC ਦਾ ਜਿਹੜਾ ਨੋਟੀਫਿਕੇਸ਼ਨ ਆ, ਉਹ ਛੇਤੀ ਤੋਂ ਛੇਤੀ ਜਾਰੀ ਕੀਤਾ ਜਾਵੇ। ਕਲੋਨੀਆਂ ਦੇ ਲਈ, ਸ਼ਹਿਰਾਂ ਦੇ ਵਿੱਚ ਜਿਹੜੇ ਪਲਾਟ ਨੇ, ਘਰ ਨੇ, ਕੋਈ ਆਪਣੇ ਖਰੀਦਣਾ ਜਾਂ ਵੇਚਣਾ ਚਾਹੁੰਦਾ ਹੈ, ਤੇ ਇਸ ਦੇ ਨਾਲ ਜਿਨ੍ਹਾਂ ਲੋਕਾਂ ਦੇ ਪਲਾਟ ਲਏ ਹੋਏ ਨੇ, ਉਹਨਾਂ ਨੂੰ ਇਲੈਕਟ੍ਰਿਸਿਟੀ ਕਨੈਕਸ਼ਨ ਨਹੀਂ ਮਿਲ ਰਹੇ, ਉਹਨਾਂ ਦੇ ਨਕਸ਼ੇ ਨਹੀਂ ਘਰਾਂ ਦੇ ਪਾਸ ਹੋ ਰਹੇ। ਸੋ ਇਹ ਵੀ ਆਪਾਂ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਪੰਜਾਬ ਸਰਕਾਰ ਨੂੰ, ਸਰਦਾਰ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਛੇਤੀ ਤੋਂ ਛੇਤੀ NOC ਦੀ ਜਿਹੜੀ ਸ਼ਰਤ ਆ ਉਹ ਖਤਮ ਕੀਤੀ ਜਾਵੇ ਪ੍ਰਾਪਰਟੀ ਦੇ ਉੱਪਰ, ਤਾਂ ਜੋ ਲੋਕ ਆਪਣੇ ਪਲਾਟ ਜਾਂ ਘਰ ਸੇਲ ਪਰਚੇਜ ਕਰ ਸਕਣ ਤੇ ਇਸ ਦੇ ਨਾਲ ਆਪਣਾ ਜਿਹੜਾ ਕਨੈਕਸ਼ਨ ਆ, ਵਾਟਰ ਦਾ ਕਨੈਕਸ਼ਨ ਆ, ਬਿਜਲੀ ਦਾ ਕਨੈਕਸ਼ਨ ਆ, ਸੀਵਰੇਜ ਦਾ ਕਨੈਕਸ਼ਨ ਆ, ਜਾਂ ਆਪਣੇ ਘਰ ਦਾ ਨਕਸ਼ਾ ਪਾਸ ਕਰਾਉਣਾ ਚਾਹੁੰਦੇ ਆ ਤਾਂ ਉਹ ਬਿਨਾਂ NOC ਤੋਂ ਕਰਵਾ ਸਕਣ। ਸੋ ਆਪਾਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਸੀ ਅੱਜ ਇਹ ਵੀਡੀਓ ਇਸੇ ਜਾਰੀ ਹੋਇਆ ਹੈ। ਇਹ ਆਬਾਦੀ ਦੇ ਜਗ੍ਹਾ ਜਿਹੜੀਆਂ ਹੁੰਦੀਆਂ ਨੇ, ਜਿਹੜੀ Punjab Apartment Property and Regulation Act ਦੇ ਅਧੀਨ ਨਹੀਂ ਆਉਂਦੀਆਂ, ਉਹਨਾਂ ਦੇ ਲਈ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਤੁਹਾਨੂੰ ਇਹ ਇਹ ਆਬਾਦੀ ਦੇ ਜਗ੍ਹਾ ਦੇ ਵਿੱਚ ਹੁਣ NOC ਦੀ ਜ਼ਰੂਰਤ ਨਹੀਂ ਹੋਵੇਗੀ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਸਬਸਕ੍ਰਾਈਬ ਦੇ ਨਾਲ ਜੁਆਇਨ ਦੀ ਆਪਸ਼ਨ, ਉੱਥੇ ਜਾ ਕੇ ਤੁਸੀਂ ਆਪਣੀ ਸਪੋਰਟ ਵੀ ਕਰ ਸਕਦੇ ਹੋ। ਹੁਣ ਆਪਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ, ਨਵੀਂ ਇਨਫੋਰਮੇਸ਼ਨ ਦੇ ਨਾਲ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ। ਜਦ ਤੱਕ ਲਈ ਆਪ ਨੂੰ ਆਗਿਆ ਦਿਓ, ਸਭ ਦਾ ਧੰਨਵਾਦ।